ਵਿੱਕੀ ਕਤਲਕਾਂਡ ਦੇ ਤਿੰਨ ਦੋਸ਼ੀਆਂ ਨੂੰ ਉਮਰ ਕੈਦ ਤੇ ਦੋ ਦੋ ਲੱਖ ਰੁਪਏ ਦਾ ਜੁਰਮਾਨਾ ਜੀ।
ਚੰਦੀ ਸਾਹਿਬ, Vicky ਜਿਹੜਾ Middookhera ਹੈ, ਅਸਲ 'ਚ Vicky Middookhera ਹੈ ਨਾ ਜਿਹੜਾ,
Middookhera, ਬਿਲਕੁਲ ਜੀ।
ਹਾਂਜੀ ਹਾਂਜੀ, ਇਹ ਬੜਾ ਮਹੱਤਵਪੂਰਨ ਜਿਹੜਾ ਮਾਮਲਾ ਹੈ, ਬੜਾ ਮਹੱਤਵਪੂਰਨ ਕੇਸ ਹੈ ਕਿਉਂਕਿ ਮਿੱਡੂਖੇੜਾ ਜਿਹੜਾ ਲੰਬੀ ਹਲਕੇ 'ਚ ਪੈਂਦਾ ਜੀ, ਔਰ Vicky Middookhera ਇਹ ਬੁਨਿਆਦੀ ਤੌਰ ਦੇ ਉੱਤੇ ਆਪਾਂ ਦੇਖੀਏ, ਇਹਦੇ ਬਾਪ ਸਰਦਾਰ ਗੁਰਦਿਆਲ ਸਿੰਘ ਇਸ ਇਲਾਕੇ ਦੇ, ਸਾਡੇ ਮਾਲਵਾ ਇਲਾਕੇ ਦੇ ਬੜੇ ਸਿਰਕੱਢ ਆਗੂ ਸੀਗੇ, ਉਹਨਾਂ ਦਾ ਬੇਟਾ ਹੈ, ਦੋਏ ਭਰਾ ਹੈ ਤੇ ਇਹ ਚੰਡੀਗੜ੍ਹ ਪੜ੍ਹਦਾ ਹੁੰਦਾ ਸੀ।
ਜੀ, ਹੂੰ ਜੀ। ਹੂੰ
ਜਿਹੜਾ ਲਾਰੈਂਸ ਬਿਸ਼ਨੋਈ ਹੈ, ਬੇਸਿਕਲੀ ਲਾਰੈਂਸ ਬਿਸ਼ਨੋਈ ਇਹਦਾ ਚੇਲਾ ਸੀ।
ਹੂੰ ਹੂੰ
ਇਹਨਾਂ ਦੋਨਾਂ ਦੀ ਬਹੁਤ ਨੇੜਤਾ ਸੀ। ਸਟੂਡੈਂਟਸ ਆਰਗੇਨਾਈਜੇਸ਼ਨ ਆਫ ਇੰਡੀਆ, ਜਿਹੜੀ All India Sikh Students Federation ਦੇ ਬਦਲ ਵਜੋਂ ਬਣਾਈ ਸੀ ਸੁਖਬੀਰ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਨੇ, ਉਹਦਾ ਇਹ ਚੰਡੀਗੜ੍ਹ ਦਾ ਪ੍ਰਧਾਨ ਰਿਹਾ।
ਜੀ,
ਔਰ ਇਹਦੀ ਵਜ੍ਹਾ ਕਾਰਨ ਜਿਹੜਾ ਲਾਰੈਂਸ ਬਿਸ਼ਨੋਈ ਵੀ ਇਹਨਾਂ ਦੇ ਨੇੜੇ ਹੋ ਗਿਆ ਸੀ ਤੇ ਇਹਨੇ ਉਹ ਐਸਓਆਈ ਨੂੰ ਉੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੰਗਾ ਐਕਟਿਵ ਕੀਤਾ, ਸਾਰਾ ਕੁਝ ਕਰ ਕਰਾ ਕੇ ਇੱਕ ਵਧੀਆ ਜਥੇਬੰਦੀ ਬਣਾ ਲਈ ਸੀ।
ਜੀ, ਜੀ ਜੀ।
ਚਲੋ ਆਪਣਾ ਬਾਕੀ ਕਾਰੋਬਾਰ ਵੀ ਕਰਦੇ ਰਹੇ, ਇਹਦੇ ਭਰਾ ਵੀ ਉੱਥੇ ਕਾਉਂਸਲਰ ਮੇਰਾ ਖਿਆਲ ਰਿਹਾ ਮੋਹਾਲੀ ਦੇ ਵਿੱਚ, ਉਹਨਾਂ ਨੇ ਵੀ ਉੱਥੇ ਕਾਰੋਬਾਰ ਕੀਤਾ। ਤੇ ਅਲਟੀਮੇਟਲੀ ਕੀ ਹੁੰਦਾ ਹੈ ਕਿ ਇਸ ਬੰਦੇ ਤੇ ਇੱਥੇ ਦਿਨ ਦਿਹਾੜੇ ਇੱਕ ਮਾਰਕੀਟ ਦੇ ਵਿੱਚ ਫਿਰਦਾ ਤੇ ਇਹਨੂੰ ਘੇਰਾ ਪੈ ਜਾਂਦਾ, ਆ ਕੇ ਇਹਦਾ ਕਤਲ ਹੁੰਦਾ ਹੈ।
ਹੂੰ
ਇਹ ਕਤਲ ਜਿਹੜਾ ਜਿਹੜਾ ਬਹੁਤ ਹੀ ਮਤਲਬ ਜਿਹਨੂੰ ਆਪਾਂ ਕਹਿ ਦਈਏ ਦਰਦ, ਬਹੁਤ ਹੀ ਦਰਦਨਾਕ ਕਤਲ ਹੁੰਦਾ ਹੈ। ਇਹ ਹੁੰਦਾ ਜੀ ਸੱਤ ਜੁਲਾਈ ਦੋ ਹਜ਼ਾਰ ਇੱਕੀ ਨੂੰ, ਔਰ ਇਹਨੂੰ ਕਤਲ ਕਰਨ ਦੀ ਜ਼ਿੰਮੇਵਾਰੀ ਲੈ ਲਈ ਸੀ ਬੰਬੀਹਾ ਗਰੁੱਪ ਨੇ।
ਜੀ। ਹੂੰ ਹੂੰ
ਬੰਬੀਹਾ ਗਰੁੱਪ ਦੇ ਜ਼ਿੰਮੇਵਾਰੀ ਲੈਣ ਤੋਂ ਬਾਅਦ ਇਸ ਪਰਿਵਾਰ ਨੂੰ ਜਾਂ ਇਹਨਾਂ ਦੇ ਗਰੁੱਪ ਨੂੰ ਇਹ ਡਾਊਟ ਪੈ ਗਿਆ ਕਿ ਇਹਨੂੰ ਮਰਵਾਉਣ ਦੇ ਵਿੱਚ ਕਿਸੇ ਹੱਦ ਤੱਕ ਸਿੱਧੂ ਮੂਸੇਵਾਲੇ ਦਾ ਜਿਹੜਾ ਮੈਨੇਜਰ ਹੈ ਸ਼ਗਨਪ੍ਰੀਤ ਸਿੰਘ, ਉਹਦਾ ਯੋਗਦਾਨ ਹੈ।
ਜੀ ਜੀ, ਹੂੰ ਹੂੰ
ਔਰ ਇਹਨਾਂ ਨੇ ਸ਼ਗਨਪ੍ਰੀਤ ਸਿੰਘ ਦਾ ਨਾਂ ਲੈਤਾ, ਸ਼ਗਨਪ੍ਰੀਤ ਸਿੰਘ ਅੰਡਰਗਰਾਉਂਡ ਹੋ ਗਿਆ, ਸ਼ਾਇਦ ਫਿਰ ਬਾਅਦ ਦੇ ਵਿੱਚੋਂ ਨਿਕਲ ਵੀ ਗਿਆ ਇੱਥੋਂ, ਆਸਟ੍ਰੇਲੀਆ ਵਗੈਰਾ ਚਲਾ ਗਿਆ। ਤਾਂ ਨਾਲ ਇਹ ਡਾਊਟ ਵੀ ਪੈ ਗਿਆ ਇਸ ਆਰਗੇਨਾਈਜੇਸ਼ਨ ਨੂੰ ਜਾਂ ਜਿਹੜੇ ਇਹਦੇ ਚੇਲੇ ਬਾਲਕੇ ਸੀ ਦੇ ਮਿੱਤਰ ਪਿਆਰੇ ਸੀਗੇ ਲਾਰੈਂਸ ਬਿਸ਼ਨੋਈ ਗਾਰੀ, ਕਿ ਉਹਨੂੰ ਸਿੱਧੂ ਮੂਸੇਵਾਲੇ ਨੇ ਪ੍ਰੋਟੈਕਸ਼ਨ ਦਿੱਤੀ ਹੈ ਤੇ ਉਹਨੇ ਭਜਵਾਇਆ।
ਜੀ ਜੀ।
ਬਾਅਦ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਮਰਡਰ ਵੀ ਹੁੰਦਾ, ਉਹਦੇ ਹੋਰ ਕਾਰਨਾਂ ਤੋਂ ਲੈ ਕੇ ਇੱਕ ਕਾਰਨ ਇਹ ਵੀ ਮੰਨਿਆ ਜਾਂਦਾ ਹੈ ਕਿ ਮਿੱਡੂਖੇੜੇ ਦੇ ਕਤਲ ਦਾ ਬਦਲਾ ਲੈਣ ਵਾਸਤੇ ਹੀ ਉਹਦਾ ਕਤਲ ਕੀਤਾ ਗਿਆ ਸੀ।
ਜੀ।
ਖੈਰ, ਇਸ ਕੇਸ ਦੀ ਚਰਚਾ ਬਹੁਤ ਹੋਈ, ਬੜਾ ਭੱਜ ਨੱਠ ਹੋਈ ਇਸ ਮਾਮਲੇ ਨੂੰ ਲੈ ਕੇ। ਪੁਲਿਸ ਨੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ, ਚਾਰ ਇੱਕ ਬੰਦੇ ਪੁਲਿਸ ਨੇ ਗ੍ਰਿਫਤਾਰ ਕੀਤੇ ਸੀ, ਬਾਕੀ ਅਜੇ ਤੱਕ ਪੈਂਡਿੰਗ ਪਏ ਸੀ।
ਜੀ। ਹੂੰ
ਉਹਨਾਂ ਦੇ ਖਿਲਾਫ ਇਹਨਾਂ ਨੇ ਚਲਾਨ ਵਗੈਰਾ ਪੇਸ਼ ਕਰਤੇ ਸੀ। ਉਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਨੂੰ ਜਿਹੜੀ ਹੈਗੀ ਜੀ ਕੱਲ ਉਮਰ ਕੈਦ ਤੇ ਇੱਕ ਇੱਕ ਲੱਖ ਰੁਪਏ ਦਾ ਜੁਰਮਾਨਾ ਕੀਤਾ ਹੈ।
ਜੀ। ਹੂੰ ਹੂੰ
ਜਿਹੜੇ ਤਿੰਨ ਬੰਦਿਆਂ ਨੂੰ ਕੈਦ ਹੋਈ ਹੈ, ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਅਜੇ ਲੈਫਟੀ ਹੈ, ਦੂਜੇ ਦਾ ਨਾਂ ਹੈ ਜੀ
ਹੂੰ
ਸੱਜਣ ਭੋਲੂ ਤੇ ਤੀਜੇ ਦਾ ਨਾਂ ਜਿਹੜਾ ਹੈਗਾ ਜੀ ਅਨਿਲ ਲੱਠ।
ਹੂੰ ਜੀ।
ਇਹ ਇਹ ਤਿੰਨ ਬੰਦਿਆਂ ਨੂੰ ਉਮਰ ਕੈਦ ਹੋਈ ਹੈ ਤੇ ਇੱਕ ਬੰਦੇ ਨੂੰ ਭੂਪੀ ਜਿਹੜੇ ਭੂਪੀ ਰਾਣਾ, ਅਮਿਤ ਡਾਗਰ ਤੇ ਕੌਸ਼ਲ ਚੌਧਰੀ, ਇਹ ਤਿੰਨ ਬੰਦੇ ਹੈ, ਇਹਨਾਂ ਨੂੰ ਸਬੂਤਾਂ ਦੀ ਘਾਟ ਕਰਕੇ ਅਦਾਲਤ ਨੇ ਕਰਤਾ ਬਰੀ।
ਜੀ ਜੀ।
ਇਹਦੇ ਨਾਲ ਅਦਾਲਤ ਨੇ ਇਹ ਵੀ ਹੁਕਮ ਦਿੱਤਾ ਡੀਜੀਪੀ ਪੰਜਾਬ ਨੂੰ ਕਿ ਜਿਹੜਾ ਸੂਤਰਧਾਰ ਹੈ ਬੰਬੀਹਾ ਗਰੁੱਪ ਦਾ, ਉਹਦਾ ਨਾਂ ਹੈਗਾ ਜੀ ਲੱਕੀ ਪਟਿਆਲ, ਗੌਰਵ ਪਟਿਆਲ ਵੀ ਕਹਿ ਦਿੰਦੇ।
ਜੀ।
ਦੂਜਾ ਉਹਦੇ ਨਾਲ ਹੈਗਾ ਧਰਮਿੰਦਰ ਗੁਗਨੀ, ਤੀਸਰਾ ਹੈਗਾ ਸੋਮਵਾਰ, ਚੌਥਾ ਹੈਗਾ ਰਵਿੰਦਰ ਚੌਹਾਨ ਤੇ ਪੰਜਵਾਂ ਸਿੱਧੂ ਮੂਸੇਵਾਲੇ ਦਾ ਮੈਨੇਜਰ ਸ਼ਗਨਪ੍ਰੀਤ।
ਜੀ।
ਕਹਿੰਦੇ ਇਹਨਾਂ ਸਾਰੇ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇੰਟਰੋਗੇਟ ਕਰੋ, ਇਹਨਾਂ ਨੂੰ ਸਾਰਿਆਂ ਨੂੰ ਲੱਭੋ, ਲੱਭ ਕੇ ਤੇ ਇਹਨਾਂ ਦੇ ਖਿਲਾਫ ਵੀ ਚਲਾਨ ਪੇਸ਼ ਕਰਕੇ ਤੇ ਇਹਨਾਂ ਨੂੰ ਕਾਨੂੰਨ ਦੇ ਹਵਾਲੇ ਕਰੋ।
ਜੀ।
ਇਹ ਜਿਹੜੀ ਹੈਗੀ ਹੈ ਆਪਣੇ ਆਪ ਦੇ ਵਿੱਚ ਇੱਕ ਵੱਡੀ ਖਬਰ ਹੈ।
ਹੂੰ
ਇਹਦੇ ਤੇ ਭਾਵੇਂ ਵਕੀਲ ਇਸ ਪਰਿਵਾਰ ਦਾ ਖੁਸ਼ ਹੈ, ਲੇਕਿਨ ਮਿੱਡੂ ਖੇੜੇ ਦਾ ਜਿਹੜਾ ਵਿੱਕੀ ਦਾ ਭਰਾ ਅਜੇ ਪਾਲ ਹੈ, ਉਹ ਕਹਿੰਦਾ ਜੀ ਇਨਸਾਫ ਅਜੇ ਮਿਲਿਆ ਨਹੀਂ।
ਜੀ।
ਇਹਦੇ ਨਾਲ ਹੀ ਚੰਦੀ ਸਾਹਿਬ ਇੱਕ ਹੋਰ ਖਬਰ ਵੀ ਹੈ ਜਿਹੜੀ ਉਹ ਵੀ ਚੰਡੀਗੜ੍ਹ ਨਾਲ ਹੀ ਰਿਲੇਟਡ ਹੈ।
ਜੀ ਜੀ।
ਉਹ ਚੰਡੀਗੜ੍ਹ ਨਾਲ ਰਿਲੇਟਡ ਇਸ ਕਰਕੇ ਹੈ ਕਿ ਉਹਦਾ ਫੈਸਲਾ ਕੱਲ ਚੰਡੀਗੜ੍ਹ ਦੀ ਅਦਾਲਤ ਨੇ ਕੀਤਾ ਹੈ, ਜਿਹੜੀ ਚੰਡੀਗੜ੍ਹ ਦੀ ਸੀਬੀਆਈ ਕੋਰਟ ਹੈ।
ਜੀ।
ਅਸਲ ਦੇ ਵਿੱਚ ਇਹ ਕੇਸ ਰਿਲੇਟਡ ਹੈ ਹਿਮਾਚਲ ਪ੍ਰਦੇਸ਼ ਦੇ ਨਾਲ।
ਹੂੰ ਹੂੰ
ਤੁਹਾਡੇ ਯਾਦ ਹੋਣਾ ਹਿਮਾਚਲ ਪ੍ਰਦੇਸ਼ ਦੇ ਵਿੱਚ ਸ਼ਿਮਲਾ ਜ਼ਿਲ੍ਹੇ ਦੇ ਵਿੱਚ ਇੱਕ ਕੋਟਖਾਈ ਪਿੰਡ ਹੈ, ਕੋਟਖਾਈ ਇਲਾਕਾ ਹੈ।
ਜੀ।
ਉੱਥੇ ਜਿਹੜਾ ਹੈ ਸੱਤ ਕੁ ਸਾਲ ਪਹਿਲਾਂ ਇੱਕ ਲੜਕੀ ਹੈ ਸੋਲਾਂ ਸਾਲ ਦੀ, ਉਹ ਅਗਵਾ ਹੋ ਜਾਂਦੀ ਹੈ।
ਹੂੰ ਹੂੰ
ਚਾਰ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ, ਕੋਈ ਪਤਾ ਨਹੀਂ ਲੱਗਦਾ।
ਬਿਲਕੁਲ ਜੀ।
ਫਿਰ ਉਸ ਲੜਕੀ ਦੀ ਡੈੱਡ ਬੋਡੀ ਜਿਹੜੀ ਹੈ ਸ਼ਿਮਲਾ ਦੇ ਜੰਗਲ ਚੋਂ ਮਿਲ ਜਾਂਦੀ ਹੈ ਔਰ ਉਹ ਤੋਂ ਬਾਅਦ ਇਹ ਰੌਲਾ ਬਹੁਤ ਜ਼ਿਆਦਾ ਪੈ ਗਿਆ ਸੀ ਤੇ ਨਤੀਜਾ ਫਿਰ ਇਹ ਹੋਇਆ ਕਿ ਉੱਥੋਂ ਦੀ ਸਰਕਾਰ ਨੇ ਇਸ ਕੇਸ ਨੂੰ ਟਰੇਸ ਕਰਨ ਵਾਸਤੇ ਇੱਕ ਐਸਆਈਟੀ ਬਣਾਤੀ ਸੀ ਤੇ ਐਸਆਈਟੀ ਦਾ ਮੁਖੀ ਲਾਤਾ ਸੀ ਇੱਕ ਆਈਪੀਐਸ ਅਫਸਰ ਆਈਜੀ ਜ਼ਹੂਰ ਹੈਦਰ ਜ਼ੈਦੀ, ਉਹਨੂੰ ਲਾਤਾ ਸੀ।
ਜੀ।
ਉਹਨਾਂ ਨੇ ਕੁਝ ਬੰਦਿਆਂ ਨੂੰ ਗ੍ਰਿਫਤਾਰ ਕੀਤਾ, ਇੱਕ ਬੰਦਾ ਉਹਨਾਂ ਨੇ ਗ੍ਰਿਫਤਾਰ ਕੀਤਾ ਤੇ ਟੌਰਚਰ ਦੇ ਦੌਰਾਨ ਉਸ ਬੰਦੇ ਦੀ ਮੌਤ ਹੋ ਗਈ।
ਜੀ।
ਉਹਦੀ ਉਹਦੀ ਉਹਦਾ ਨਾਂ ਸੀ ਸੂਰਜ। ਸੂਰਜ ਦੀ ਮੌਤ ਹੋ ਗਈ ਜੀ ਅਠਾਰਾਂ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ।
ਹੂੰ ਹੂੰ
ਔਰ ਉਹ ਤੋਂ ਬਾਅਦ ਫਿਰ ਜਿਹੜਾ ਹੈਗਾ ਇਹ ਰੌਲਾ ਬਹੁਤ ਜ਼ਿਆਦਾ ਪੈ ਗਿਆ। ਮਾਮਲਾ ਸ਼ਿਮਲੇ ਦੀ ਹਾਈ ਕੋਰਟ 'ਚ ਗਿਆ, ਹਿਮਾਚਲ ਪ੍ਰਦੇਸ਼, ਤੇ ਉਹਨਾਂ ਨੇ ਫਿਰ ਇਹ ਮਾਮਲਾ ਜਿਹੜਾ ਸੀਬੀਆਈ ਦੇ ਸਪੁਰਦ ਕਰਤਾ ਸੀ।
ਹੂੰ ਜੀ।
ਹਾਈ ਕੋਰਟ ਨੇ ਸੀਬੀਆਈ ਨੂੰ ਭੇਜਤਾ, ਲੇਕਿਨ ਸੁਪਰੀਮ ਕੋਰਟ ਨੇ ਫਿਰ ਇਹ ਕੇਸ ਸ਼ਿਮਲੇ ਤੋਂ ਬਦਲ ਕੇ ਭੇਜਤਾ ਸੀ ਚੰਡੀਗੜ੍ਹ, ਚੰਡੀਗੜ੍ਹ ਦੀ ਹਾਈ ਕੋਰਟ ਕੋਲੇ। ਹੁਣ ਇਸ ਕੇਸ ਦਾ ਵੀ ਫੈਸਲਾ ਹੋਇਆ।
ਜੀ।
ਕੱਲ ਜਿਹੜੀ ਹੈਗੀ ਹੈ ਮਾਨਯੋਗ ਸਪੈਸ਼ਲ ਜੱਜ ਇਸ ਆਪਣੀ ਚੰਡੀਗੜ੍ਹ ਦੀ ਜਿਹੜੀ ਸੀਬੀਆਈ ਕੋਰਟ ਹੈ, ਉਹਦਾ ਜਿਹੜਾ ਨਾਂ ਹੈ ਜੀ ਅਲਕਾ ਮਲਕ।
ਜੀ। ਜੀ।
ਅਲਕਾ ਮਲਕ ਨੇ ਕੱਲ ਅੱਠ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਆਈਜੀ ਵੀ ਇਹਦੇ ਚ, ਇੱਕ ਆਈਜੀ ਹੈ ਜਿਹੜਾ ਜ਼ਹੂਰ ਹੈਦਰ ਹੈ, ਔਰ ਜਿਹੜੇ ਹੈਗੇ ਹੈ ਕੁਛ ਜਿਹੜੇ ਹੈਗੇ ਇਹਦੇ ਵਿੱਚ ਹੌਲਦਾਰ, ਇੱਕ ਇੱਕ ਸਬ ਇੰਸਪੈਕਟਰ ਹੈਗਾ, ਇੱਕ ਡੀਐਸਪੀ ਹੈ, ਇੱਕ ਸਬ ਇੰਸਪੈਕਟਰ ਹੈ, ਇੱਕ ਏਐਸਆਈ ਹੈ, ਚਾਰ ਹੌਲਦਾਰ ਹੈ ਤੇ ਇੱਕ ਸਿਪਾਹੀ ਹੈ।
ਜੀ।
ਇਹਨਾਂ ਨੂੰ ਅੱਠਾਂ ਬੰਦਿਆਂ ਨੂੰ ਉਮਰ ਕੈਦ ਤੇ ਇੱਕ ਇੱਕ ਲੱਖ ਰੁਪਏ ਦਾ ਜੁਰਮਾਨਾ ਕੱਲ ਸੁਣਾਇਆ। ਇਹ ਦੋ ਫੈਸਲੇ ਕੱਲ ਚੰਡੀਗੜ੍ਹ ਤੋਂ ਵੱਡੇ ਫੈਸਲੇ ਹੋਏ ਹੈ ਔਰ ਦੋਨੇ ਹੀ ਫੈਸਲੇ ਜਿਹੜੇ ਹੈਗੇ ਆ ਬਹੁਤ ਜਿਹਨੂੰ ਆਪਾਂ ਕਹਿ ਸਕਦੇ ਹਾਂ ਚਰਚਾ ਦਾ ਵਿਸ਼ਾ ਰਹੇ ਆ, ਬੜੇ ਚਰਚਿਤ ਰਹੇ। ਜੀ।